ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਠਾਕ ਭਾਈਆ? ਮੈਂ ਵੀ ਸੇਮ ਪੱਗ ਬੰਨਣ ਲੱਗਾ ਸੀ, ਹਟ ਮੈਂ ਬੰਨੀ ਨਹੀਂ ਚੰਗੇ ਵੇਲੇ, ਮੈਂ ਚੇਂਜ ਕਰ ਲਈ ਆ।
ਹਾਂ ਫਿਰ ਕਿ ਮੈਚਿੰਗ ਹੋ ਜਾਂਦੀ ਸਾਡੀ ਆਪਸ ਹੋਰ ਕੀ।
ਮੈਚਿੰਗ ਹੋ ਜਾਣੀ ਆ, ਸਹੀ ਗੱਲ ਆ। ਹੋਰ ਠੀਕ ਠਾਕ? ਹਾਂ, ਅੱਜ ਮੈਚਿੰਗ ਕੀਤੀ ਆ। ਕੰਗ੍ਰੈਚੁਲੇਸ਼ਨ ਭਾਜੀ।
ਭਾਈ ਸੁਣ ਲਾ, ਆਂਦਾ ਅੱਜ ਪਾਰਟੀ ਮੇਰੇ ਵੱਲੋਂ ਇੱਕ ਮਿਲੀਅਨ ਦੇ।
ਹਾਂ
ਅੱਜ ਤੁਹਾਨੂੰ ਮੇਰੇ ਵੱਲੋਂ ਪਾਰਟੀ, ਜੋ ਦਿਲ ਕਰਦਾ ਜਿੰਨਾ ਖਾ ਸਕਦੇ ਖਾ ਪੀ ਲਓ, ਖੁੱਲੇ ਦਿਲ ਨਾਲ।
ਵੈਜ ਭਾਜੀ ਐਟਮਾਂ ਗਿਣਾ ਦੇ ਸਾਰੀਆਂ।
ਮੋਨੂ, ਮੋਨੂ ਆਪਾਂ ਪਤਾ ਕਰਨਾ ਵਾ, ਉਹ ਜਿਹੜਾ ਜਿੰਨਾ ਦਾ ਵਿਆਹ ਵਾ ਨਾ, ਉਹ ਜਿਹੜਾ ਮੇਨ ਬੰਦਾ ਜਿਹਨੇ ਪੈਸੇ ਦੇਣੇ ਆ, ਉਹਦੇ ਕੋਲ ਲੈ ਜਾਣਾ ਭਾਜੀ ਨੂੰ। ਮੈਂ ਕਹਿਣਾ ਤੁਹਾਡੇ ਅੱਜ ਦਾ ਇੰਤਜ਼ਾਮ ਭਾਜੀ ਨੇ ਕੀਤਾ, ਪੈਸੇ ਧੇਲੇ ਕਰਾ ਲਿਓ।
ਤੁਹਾਡੇ ਦੋਵਾਂ ਤੇ ਮੈਂ ਦੇ ਦੂੰਗਾ, ਕੋਈ ਚੱਕਰ ਹਾਂ, ਤੁਸੀਂ ਤੁਸੀਂ ਦੋਵਾਂ ਨੇ ਖਾਣਾ ਵਾ, ਕੋਈ ਚੱਕਰ ਨਹੀਂ।
ਸਾਡੇ ਦੋਵਾਂ ਤੇ ਕਿਉਂ? ਤੁਸੀਂ ਕਿਹਾ ਜਿੰਨਾ ਸਾਰੀ ਦੁਨੀਆ ਨੂੰ ਮੈਂ ਪਾਰਟੀ ਏ। ਨਹੀਂ ਪਰ
ਭਾਜੀ ਮੈਂ ਮੈਂ ਖਾਊਂ ਦਿਲ ਖੋਲ ਕੇ, ਇੱਥੇ ਵੀ ਤੇ ਬਾਹਰ ਵੀ।
ਹਾਂ, ਦਿਲ ਖੋਲ ਕੇ। ਹਾਂ ਬਿਲ
ਜਾ ਤੋਂ ਪ੍ਰੀਤ ਦੀਦੀ ਨੂੰ,
ਨਹੀਂ, ਆਪਾਂ ਤੁਹਾਨੂੰ ਵੱਖਰਾ ਸਮਾਂ ਵੀ ਦਵਾਂਗੇ, ਟੈਨਸ਼ਨ ਨਾ ਲਓ ਤੁਸੀਂ, ਵੱਖਰਾ
ਉਹ
ਜ਼ਰੂਰ, ਕੋਈ ਗੱਲ ਨੀ, ਜਦੋਂ
ਸਮਾਂ ਮਿਲੂਗਾ।
ਤੋਂ ਭੈਣ ਨੂੰ, ਪ੍ਰੀਤ ਭੈਣ ਨੂੰ ਆਵਾਜ਼ ਮਾਰ ਲੈ ਇੱਥੇ।
ਮਰਜ਼ੀ ਆਓ ਯਾਰ।
ਤੇ ਮੈਂ ਮਾਰਦਾ ਇੱਕ ਮਿੰਟ।
ਹੁਣ ਨਹੀਂ ਕਰ ਸਕਦੇ।
ਕਰਨ ਨਹੀਂ ਬਣਦੀ ਗੱਲ ਹੁਣ, ਹੁਣ ਨਹੀਂ ਖਿੱਚਣ ਡਿਆ ਮੈਂ ਫੋਟੋ।
ਮੌਕਾ ਨਹੀਂ ਹੈਗਾ।
ਤੂੰ ਹੁਣ ਨੈਚੁਰਲ ਪੋਜ਼ ਦੇਣ ਡਿਆ ਨਾ ਮੈਨੂੰ, ਨਾ ਹੁਣ ਨਹੀਂ ਖਿੱਚੀ ਜਾਣੀ। ਖਿੱਚੀ ਗਈ ਖਾਂਦੇ ਪੀਂਦੇ ਦੀ। ਦੀ ਗਾਣਾ ਹੀ ਬਦਲਤਾ ਉਹਨੇ, ਰਹੀਏ ਦੂਰ ਮਿੱਤਰਾ ਉਹ ਇਹੋ ਜਿਹੇ ਲੋਕਾਂ ਤੋਂ, ਅਸੀਂ ਦੂਰ ਹੀ ਬਹਿਣਾ ਤੁਹਾਡੇ ਤੋਂ। ਚੱਲ ਚੱਲ, ਸਾਨੂੰ ਪਤਾ ਵਾ ਤੇਰਾ ਘਰ ਵਾਲਾ ਵਾ, ਐ ਹੋ ਕੇ ਮੋਢੇ ਤੇ ਹੱਥ ਰੱਖ ਦਈਏ।
ਕਿ ਮੈਂ ਉਹ ਧੱਕਾ ਲਾਇਆ ਸੀ, ਕਿ ਮੈਂ ਉਹ ਧੱਕਾ ਲਾਇਆ ਸੀ ਗੱਡੀ ਨੂੰ।
ਹੈਂ? ਆਹੋ, ਨਹੀਂ ਮੈਂ ਨਾਲ ਗਿਆ ਸੀ।
ਆਹੋ ਨਾਲ ਗਿਆ ਸੀ।
ਤੁਸੀਂ ਦੂਰ ਬਹਿ ਕੇ ਜਾ ਕੇ ਅਸੀਂ ਨਹੀਂ ਭਾਲਿਆ ਤੁਹਾਨੂੰ, ਲਾਗੇ ਆ ਜਾਓ। ਟੇਬਲ ਖਿੱਚੋ ਮਨੂੰ।
ਸਟੇਜ ਬੜੀ ਗਲਤ ਆਈ ਆ। ਟੇਬਲ ਖਿੱਚਿਆ ਫੋਲਡ ਹੋਣਾ, ਚੁੱਕ ਕੇ ਕਰਨਾ ਪੈਣਾ। ਜੋਤੀ ਫੜ।
ਆਹੋ, ਤੇ ਤੁਹਾਡੇ ਤੋਂ ਤਾਈਓ ਦੂਰ ਹੀ ਵੀ ਰਹੀਏ ਦੂਰ ਮਿੱਤਰਾ ਉਹ ਇਹੋ ਜਿਹੇ ਲੋਕਾਂ ਤੋਂ।
ਜੋਤੀ ਤੈਨੂੰ ਐਦਾਂ
ਇੱਕ
ਸਾਡੇ ਤਾਂ ਸੱਚਾ ਹੀ ਉਹ, ਸਾਡੇ ਤਾਂ
ਨਹੀਂ ਹੁੰਦਾ,
ਕੇ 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 ਤੇ ਸੱਚਾ ਵਾ ਨਾ।
ਸੱਚਾ ਹੀ।
ਅਸੀਂ ਲੜਦੇ ਹੀ ਨਹੀਂ ਆ।
ਹਾਂ,
ਤੂੰ ਲੜਦਾ ਨਹੀਂ ਆ, ਤੂੰ ਲੜਦਾ ਨਹੀਂ ਆ। ਹੁਣ ਤੇਰੀ ਕੈਮਰੇ ਤੇ ਕੀ ਦੱਸੀਏ ਤੇਰੀ।
ਪਿਆਰ ਹੀ ਬੜਾ ਵਾ, ਲੜੇ ਰਹੀਦਾ ਕਹਿ।
ਜੋਤੀ ਸੈਲਫੀ ਘੁਮਾ ਫੋਨ, ਉਹਨੇ ਪੁੱਛ ਲੈਨੇ ਆ।
ਹਾਂ
ਭਾਈਆ ਆਪਾਂ ਡਰਦੇ ਆ, ਸੱਚ ਦੱਸੀ ਆਪਾਂ ਡਰਦੇ ਆ। ਹੁਣ ਭਾਈਆ
ਬੋਲ ਤੇ ਸਹੀ, ਐ ਕਰੀ ਜਾਂਦਾ ਵਾ।
ਬੋਲਣ ਜੋਗਾ ਨਹੀਂ ਛੱਡਿਆ।
ਬੋਲਣ ਨਹੀਂ ਡਿਆ, ਐ ਕਰੀ ਜਾਂਦਾ ਐ।
ਬੋਲਣ ਜੋਗਾ ਤੁਸੀਂ ਤੇ ਆਏ ਵੀਜੇ ਤੇ ਆ,
ਕਿਹਨੂੰ ਸਮਝ ਨੀ ਲੱਗਣੀ। ਆਂਦਾ ਆਂਦਾ ਬੜੀਆਂ ਕੰਟਰੀਆਂ ਦੇ ਵੀਜ਼ੇ ਖੁੱਲੇ ਆ, ਅਸੀਂ ਨਹੀਂ ਡਰਦੇ।
ਆਹੋ
ਅਸੀਂ ਆਏ ਵੀਜੇ ਤੇ ਆ।
ਇਹ ਗੱਲ ਮੈਂ ਕਹਿ ਸਕਦਾ ਵਾਂ, ਤੁਸੀਂ ਨਹੀਂ ਕਹਿ ਸਕਦੇ।
ਬੜਾ ਮਾਣ ਭਾਈਆ ਤੈਨੂੰ, ਬਹੁਤਾ ਮਾਣ ਆ।
ਨਹੀਂ ਸਾਡੀ, ਮੈਂ ਤਾਂ ਇੱਕ ਮਿੰਟ, ਅਸੀਂ ਨਾ ਆਪਣੀ ਕੁੜੀ ਨੂੰ ਪਾਲਿਆ ਏਦਾਂ ਵਾ, ਠੀਕ ਆ, ਸਮਝਦਾਰ ਵਾ ਉਹ, ਤਾਂ ਨਹੀਂ ਲੜਦੀ ਤੁਹਾਡੇ ਨਾਲ। ਜਿਹੜੀ ਗੱਲ ਵਾ ਮੇਨ, ਮੈਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸਮਝਦਾਰ ਨਹੀਂ ਆ, ਏਦਾਂ ਨਾ ਵੇ ਵੀਰ ਮੇਰਾ।
ਡਰਾਈ ਜਾਂਦਾ।
ਨਹੀਂ ਨਹੀਂ, ਡਰ ਡੁਰ ਨਹੀਂ ਦਾ, ਰਿਸਪੈਕਟ।
ਇਹ ਸਿਰਫ ਮੈਨੂੰ ਤੇ ਭਾਜੀ ਨੂੰ ਪਤਾ ਲੱਗਾ ਵਾ, ਪਰ ਨਹੀਂ ਭਾਜੀ, ਏਦਾਂ ਤੁਹਾਡੇ ਹੁੰਦਿਆਂ ਥੋੜੀ ਰਹਿ ਜਾਂਗੇ ਕਿਤੇ। ਹੈ ਹੈ ਰਹਿ ਜਾਂਗੇ ਤੁਹਾਡੇ ਹੁੰਦਿਆਂ, ਦੱਸੋ।
ਨਹੀਂ ਨਹੀਂ, ਰਹਿ ਕਿੱਦਾਂ ਜਾਵਾਂਗੇ ਤਾਂ ਤੇਰੇ ਕੋਲ ਅੱਗੇ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ, ਵਧੀਆ ਵਧੀਆ।
ਤੁਹਾਨੂੰ ਨਹੀਂ ਪਤਾ ਲੱਗਾ? ਲੈਣ ਨਹੀਂ ਸੁਣੀ ਤੁਸੀਂ? ਉਹ ਕਹਿੰਦਾ ਪਹਿਲੀ ਉਮਰੇ ਜੇ ਬੰਦੇ ਦਾ ਵਿਆਹ ਹੋ ਜੇ ਤੇ ਠੀਕ, ਨਹੀਂ ਤੇ ਰਹਿੰਦਾ ਰਹਿੰਦਾ ਰਹਿ ਜਾਂਦਾ। ਤੇ ਮੇਰੇ ਵੱਲ ਵੇਖਿਆ ਸੰਡਿਆ ਭਾਜੀ। ਕੋਈ ਨਹੀਂ, ਇਹ ਇੱਕ ਤੇ ਦੀਵਾ ਬਾਲ ਦੇਣਾ ਆਪਾਂ ਛੇਤੀ।
ਬਾਲ ਬਾਲ ਬਾਲ।
ਸਭ ਤੋਂ ਵੱਧ ਭੰਗੜਾ ਫਿਰ ਭਾਈਏ ਨੇ ਪਾਉਣਾ ਮੈਨੂੰ ਪਤਾ।
ਛੇਤੀ ਬਾਲ, ਛੇਤੀ ਬਾਲ।
ਸਭ ਤੋਂ ਵੱਧ ਸਭ ਤੋਂ ਵੱਧ ਭੰਗੜਾ ਫਿਰ ਤੁਸੀਂ ਪਾਉਣਾ ਵਾ, ਗਾੜੀ ਹੋਣੇ ਤੁਸੀਂ ਸਾਰਿਆਂ ਤੋਂ। ਚੱਲੀਏ ਆਪਾਂ
ਬੜਾ ਮਜ਼ਾ ਆਉਣ ਡਿਆ ਸੱਜਣ ਅਦੀਬ ਸੁਣ ਕੇ।
ਲੱਜਾਂ ਦੇ ਲਾਗੇ ਜਾ ਕੇ ਸੁਣੀਏ ਬਹਿ ਕੇ, ਫੇਰ ਮਜ਼ਾ ਆਉਣਾ ਵਾ।
ਧੁੱਪ ਬੜੀ ਆ ਉੱਥੇ।
ਹਾਂ, ਬੜਾ ਫੱਬਣ ਡਿਆ ਗੁਰੂ ਅੱਜ, ਐ ਲੱਗਣ ਡਿਆ ਜਿੱਦਾਂ ਕੋਈ ਹੀਰੋ ਹੁੰਦਾ ਬੰਬੇ ਫਿਲਮ ਵਾਲਾ।
ਇੱਥੇ ਨਹੀਂ ਹੈਗੀ, ਇੱਥੇ ਨਹੀਂ ਹੈਗੀ, ਐਨਕ ਲੱਗੀ ਆ। ਉਹ ਦੂਜਾ ਚਲੋ ਬਹੁਤ ਜ਼ਿਆਦਾ ਵੱਡਾ ਨਾਂ ਹੈਗਾ
ਨਹੀਂ ਨਹੀਂ, ਕੋਈ ਨਹੀਂ, ਲੈ ਦੇ ਕੇ ਤਰਨ ਔਜਲਾ ਲੱਗਣ ਡਿਆ ਤੂੰ।
ਸੰਜੇ ਦੱਤ।
ਓ ਮਾਈ ਗੋਡ, ਪੰਜਾਹ ਤੋਲਾ ਤਾਂ ਪਾਇਆ ਹੀ ਨਹੀਂ ਆ।
ਉਹ ਹੈ ਨਹੀਂ ਆਪਣੇ ਕੋਲ ਪਾਉਣਾ ਕਿਤੋਂ ਚਾਰ ਤੋਂ ਹੈ ਨਹੀਂ।
ਹਾਂ, ਕੀ ਬਣ ਡਿਆ? ਫੈਨ ਫੋਲੋਇੰਗ ਬੜੀ ਇਕੱਠੀ ਹੋ ਗਈ। ਮਨੂ ਗੁਰਮੇਹਰ ਜਾਂਦੀ ਆ, ਉਹ ਤੋਂ ਅੰਗੂਰ ਜਿਹਾ ਚੁੱਕ ਕੇ ਲੈ ਆਉਂਦੀ, ਲਾਗੇ ਆਉਂਦੀ, ਮੈਂ ਖਾ ਜਾਂਦਾ, ਫੇਰ ਜਾਂਦੀ ਰੋ ਕੇ, ਫੇਰ ਲਿਆਉਂਦੀ, ਫੇਰ ਖਾ ਜਾਂਦਾ। ਵਿਚਾਰੀ ਬਾਹਲੀ ਤੰਗ ਹੋਈ ਮੇਰੇ ਤੋਂ। ਚੱਲੇ ਆ ਫਿਰ ਹੁਣ, ਚੱਲ ਜਾਣਾ।
ਰੋਟੀ ਨਹੀਂ ਖਾਣੀ,
ਦੀਦੀ, ਮੈਂ ਇੱਕ ਹਿਸਾਬ ਲਾਇਆ, ਤੈਨੂੰ ਸਾਰੀਆਂ ਫਿਕਰਾਂ, ਇੱਧਰ ਕੋਈ ਫਿਕਰ ਨਹੀਂ ਹੈਗੀ।
ਰੋਟੀ ਨਹੀਂ ਖਾਣੀ।
ਫਿਕਰ ਕਰਕੇ ਕੁਛ ਨਹੀਂ ਹੁੰਦਾ, ਜਦੋਂ ਹੋਣਾ ਉਦੋਂ ਹੀ ਹੋਣਾ ਜੋ ਹੋਣਾ ਆ।
ਨਾਲੇ ਤੀ ਮਾਸੀ ਨੂੰ ਆਲੇ ਤੋਂ ਮਿਲ ਕੇ ਜਾਇਓ ਤੇ ਨਾਲ ਰੋਟੀ ਨਹੀਂ ਖਾਣੀ।
ਪਰ ਇੱਕ ਮਿੰਟ, ਬਹੁਤ ਟੈਨਸ਼ਨ ਲੈਨੇ ਤੁਸੀਂ, ਮੈਂ ਬਹੁਤ ਟੈਨਸ਼ਨ ਲੈਨੇ ਘਰ ਦੀ ਤੁਸੀਂ।
ਯਾਰ, ਟੈਨਸ਼ਨ ਘਰ ਦੀ ਨਹੀਂ ਆ,
ਆ ਬਾਹਰ ਦੀ ਆ, ਕਾਹਦੀ ਆ?
ਮੈਂ ਖਾਧਾ ਕੀ
ਘਰ ਦੀ ਆ, ਨਿਆਣਿਆਂ ਦੀ।
ਨਿਆਣਿਆਂ ਦੀ।
ਤੇ ਨਿਆਣੇ ਘਰ ਦੇ ਹੀ ਆ।
ਤੁਹਾਡੇ ਸਾਹਮਣੇ
ਤੁਸੀਂ ਨਹੀਂ ਸਮਝ ਸਕਦੇ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਨਾ, ਤੁਹਾਡਾ ਵਿਆਹ ਹੋਊਗਾ ਫੇਰ ਤੁਹਾਨੂੰ ਪਤਾ ਲੱਗੂਗਾ।
ਵੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਆਪ ਆਪਣੇ ਵੇ ਭਣੇਵੇਂ ਭਣੇਵੀਆਂ ਸਾਡੇ ਹੀ ਆ, ਜੇ ਅਸੀਂ ਪਾਸ ਹੋ ਗਏ ਨਾ, ਇਹਨਾਂ ਨੇ ਵੀ ਹੋ ਜਾਣਾ ਵਾ। ਉਧਰ ਵੇ ਕੀ ਭਾਂਡਿਆ, ਉਧਰ ਵੇ
ਜਿਹੜੇ ਅਫਸਰ ਅਸੀਂ ਲੱਗੇ ਇਹਨਾਂ ਵੀ ਲੱਗ ਹੀ ਜਾਣਾ ਕੋਈ ਨਹੀਂ।
ਜਿਹੜੇ
ਜਿਹੜਾ ਅਫਸਰ ਮੈਂ ਲੱਗਾ ਨਾ ਉਹ ਨਾ ਲੱਗੇ ਕੋਈ
ਕਿਉਂ, ਤੂੰ ਕਿੱਡਾ ਸੋਹਣਾ ਵਾ।
ਤੂੰ ਕਿੰਨਾ ਸੋਹਣਾ ਵਾ।
ਨਹੀਂ। ਕੰਮ
ਸਾਨੂੰ ਪੁੱਛ ਕੇ ਵੇਖੋ।
ਉਹ ਮੈਨੂੰ ਹਨੇਰੇ ਨਹੀਂ ਕਰਕੇ ਵੇਖੋ, ਕੱਲੇ ਦੰਦ ਦਿਖਣੇ ਆ।
ਨਹੀਂ, ਉਹ ਨਹੀਂ ਨਹੀਂ, ਆਪਣੀ ਬੇ
ਆਂਦਾ ਸੇਮ ਟੂ you bro.
ਹੈ
ਮੈਨੂੰ ਨਹੀਂ ਕਹਿੰਦਾ, ਆਪਣੇ ਵੀ ਕਹਿੰਦਾ same to you bro, same like me bro.
ਮੋਨ ਵੱਧ ਤੋਂ ਵੱਧ ਕੀ ਆ ਕਿ ਬ੍ਰਾਈਟਨੈਸ ਵਧਾਉਣੀ ਪੈ ਜੂ ਥੋੜੀ ਜੀ, ਕੋਈ ਚੱਕਰ ਨਹੀਂ ਆ। ਓਏ ਜੇ ਬ੍ਰਾਈ- ਮੇਰੀ ਗੱਲ ਸੁਣ, ਉਹਦਾ ਇੱਕ ਗੱਲ ਹੈਗੀ ਆ,
ਆ ਤੇ ਉਹ ਗਾਣਾ ਲੱਗਣ ਡਿਆ ਪੂਰਾ ਵੀ ਅਮ- ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਸੰਗ ਮਾਰਦੀ।
ਸਾਡਾ ਸੱਚੀ ਬੜਾ ਕਰਨ ਡਿਆ ਨੱਚਣ ਨੂੰ ਜੀ, ਐਨਾ ਜੀ ਕਰਨ ਡਿਆ, ਮੈਂ ਨੱਚਣਾ ਨਹੀਂ ਆ।
ਤੁਸੀਂ ਵੀ ਨੱਚਣਾ ਵਾ? ਇੱਧਰ ਨੂੰ ਤਾਂ ਅੱਖਾਂ ਹੀ ਨਹੀਂ ਖੁੱਲਦੀਆਂ।
ਆ ਇੱਥੇ ਗਰਮੀ ਬਹੁਤ ਆ।
ਮੈਂ ਗੱਲ ਇਹ ਕਹਿਣ ਡਿਆ ਵਾਂ ਵੀ ਵਿਆਹ ਭਾਵੇਂ ਜਿੱਥੇ ਮਰਜ਼ੀ ਹੋਵੇ, ਜਿੱਦਾਂ ਮਰਜ਼ੀ ਹੋਵੇ, ਨੱਚਣ ਨੂੰ ਜੀ ਕਰਦਾ ਹੀ ਕਰਦਾ।
ਜੀ ਕਰਦਾ ਹੀ ਕਰਦਾ ਆ।
ਇਹ ਪਤਾ ਨਹੀਂ ਕੀ ਚੱਕਰ ਵਾ, ਅੰਦਰੋਂ ਅੰਦਰੋਂ ਆਵਾਜ਼ ਉੱਠਦੀ ਅੰਦਰੋਂ।
ਆਹੋ।
ਇਹਨੂੰ ਵਿਚਾਰੀ ਨੂੰ ਕੋਈ ਪਾਣੀ ਪੂਣੀ ਪਿਆ ਦਿਓ ਕੋਈ, ਜਿਆਦੀ ਫਿਕਰਾਂ 'ਚ ਪਈ ਹੋਏ।
ਉਹ ਸਿੱਧੂ ਆਇਆ ਈ।
ਸਿੱਸੂ ਆਇਆ ਵਾ, ਸਿੱਸੂ ਆਇਆ ਵਾ। ਲੋਕੀ ਅੰਦਰ ਆ ਕੇ ਐਨਕਾਂ ਲਾ ਦਿੰਦੇ, ਲਾ ਲੀਆਂ ਨੇ।
ਇਹਨੇ ਡੰਡੀਆਂ ਦੀ ਡੰਡ ਲਾ ਦੇਣੀ ਆ।
ਡੰਡੀਆਂ ਦੀ ਡੰਡ ਲਾ ਦੇ। ਨਹੀਂ ਪਰ
ਬਹੁਤ ਸੋਹਣਾ ਲੱਗਣ ਡਿਆ ਹੁਣ ਲਾਈ ਨਾ।
ਭਾਈਆ ਭਾਈਆ
ਆ ਗਿਆ। ਹਾਂਜੀ।
ਮਿਲ
ਮੈਚ ਵੀਡੀਓ ਕਾਲ ਤੇ ਚੱਲੂ ਅੱਜ।
ਹੂੰ ਮੈਂ ਸਾਹਿਬ, ਗੁਰਮੇਲ, ਪ੍ਰੀਤੀ ਭਾਬੀ, ਕਰਨ,
ਮਿਲਜੀਤ ਦੋਸਾਂਝ ਲੱਗਣ ਡਿਆ ਤੂੰ, ਮਿਲਜੀਤ ਦੋਸਾਂਝ।
ਦਲਜੀਤ ਸਾਨੀ।
ਨਹੀਂ ਨਹੀਂ ਦਿਲਜੀਤ ਨਹੀਂ,
ਸਾਰੇ ਮੈਚ ਤੇ ਲਾਤੇ
ਬੜਾ
ਗਿਲਜੀਤ ਦੋਸਾਂਝ ਲੱਗਣ।
ਅੱਜ ਨਾ ਭਰਾਵਾ।
ਲੈ ਫੋਟੋ ਖਿੱਚਾਂ ਤੇਰੀ।
ਓਏ
ਲੈ ਵੀ ਬਾਹਲੀ ਕਾਹਲੀ ਆ ਕੁੜੀ ਨੂੰ, ਓਏ ਬਾਹਲੀ ਕਾਹਲੀ ਆ।
ਓਏ ਇਧਰ
ਅੱਜ ਮੇਰੀ ਕਹਿੰਦਾ ਸ਼ਰਤ ਲੱਗੀ ਪੰਜਾਂ ਪੰਜਾਂ ਮੁੱਕੀਆਂ ਦੀ, ਉਹ ਵੀ ਮਾਰਨੀਆਂ ਜੇ ਜਾਂਦੇ ਜਾਂਦੇ ਆ।
ਚੱਲ ਜਾਂਦੇ ਆ ਬਾਹਲੀ ਤੈਨੂੰ ਕਾਹਲੀ ਰਹਿੰਦੀ ਆ ਯਾਰ, ਤੂੰ ਕੀ ਗੱਲ ਆ?
ਹਾਲ ਤੇ ਗਾਰਾ ਦਾ ਘਰ ਚਿੱਚਾ ਲੱਲਾ ਚਾਲਾ ਤੇ ਹਾ ਲੱਲਾ ਹਲ।
ਜੋਤੀ ਆ ਕਿਹੜਾ ਲੱਗਣ ਡਿਆ ਵਾ?
ਇਹ ਨਹੀਂ ਨਹੀਂ ਗਿਲਜੀਤ ਦੋਸਾਂਝ ਵਾਏ।
ਪਤਿੰਦਰ ਪ੍ਰਤਾਜ।
ਚੱਲ ਸਾਡੇ ਕੋਲ ਵੀ ਆ ਜਾਓ ਕਿਸੇ ਦਿਨ।
ਚਲੋ ਠੀਕ ਆ। ਹੈ
ਉਹਨੇ ਹੱਥ ਰੱਖਤਾ ਕੈਮਰੇ ਦੇ ਉੱਤੇ ਹੀ।
ਇੱਕ ਐਨਕ ਲਵਾ ਦੇ ਮੇਰੀ ਐਨਕ ਮੇਰੀ ਐਨਕ ਲਵਾ ਇੱਥੋਂ ਲਾ।
ਚੱਲ ਚੱਲੇ ਆ ਆ ਆ ਲਾਤੀ ਡੰਡ।
ਚੱਲ ਓਏ ਖਲੋ
ਚੱਲ ਚੱਲੇ ਆਏ ਭਈਆ, ਤੁਸੀਂ ਤੁਹਾਨੂੰ ਤਾਂ ਕਹਿਣਾ ਤੁਸੀਂ ਸਾਡੇ ਨਾਲ ਚਲੋ, ਆਪਾਂ ਮੈਚ ਵੇਖਦੇ ਆ ਘਰ।
ਨਹੀਂ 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 ਨਹੀਂ,
ਦੀਦੀ।
ਅਸੀਂ ਵੀ ਘਰ ਮੈਚ ਹੀ ਵੇਖਣਾ, ਤੁਸੀਂ ਸਾਡੇ ਨਾਲ ਚੱਲੋ।
ਯਾਰ ਅੱਛਾ ਆਪਣੀ ਘਰ ਦੀ ਨਾਲ ਵੇਖਣਾ ਭਰਾ,
ਹਾਂ
ਆ ਉਹ ਤੇ ਮੇਰੇ
ਤੂੰ ਆਪਣੀ ਘਰ ਦੀ ਨਾਲ
ਮੈਂ ਅਸਲ 'ਚ
ਤੇ ਦਿਮਾਗ ਨਹੀਂ ਹੋਣਾ ਵਾ।
ਵੇਖਣਾ।
ਨਿਸ਼ਾਨੀ ਲਾਈ ਹੈ ਜਿੱਥੇ ਬਹਿ ਕੇ ਮੈਂ ਵੇਖਣਾ ਫੇਰ ਇੰਡੀਆ ਹਾਰਦਾ ਨਹੀਂ।
ਮੈਂ ਜਦੋਂ ਇਹ ਮੈਚ ਚੱਲਦਾ ਵਾ ਨਾ, ਇਹ ਬੜੇ ਖਿੱਚਦੇ, ਮੈਂ ਇਹਨਾਂ ਨੂੰ ਸਗੋਂ ਜਾਣ ਕੇ ਖਿਜਾਉਂਦੀ, ਜਾਣ ਜਾਣ ਕੇ ਗੱਲਾਂ
ਮੇਰੀ ਗੱਲ ਸੁਣੋ,
ਮੈਂ
ਕਰਦੀ।
ਮੇਰੀ ਗੱਲ ਸੁਣੋ ਇੱਕ ਮਿੰਟ। ਤੁਸੀਂ ਨਿਸ਼ਾਨੀ ਲਾਈ ਆ ਤੇ ਗੱਦਾ ਵਾ ਕੋਈ ਬੈੱਡ ਵਾ? ਅਸੀਂ ਜਾ ਕੇ ਤੈਨੂੰ ਵੀ ਨਾਲ ਲਾਈਏ ਤੇ ਹਨਾ ਗੱਦਾ ਵੀ ਚੁੱਕ ਲਿਆਈਏ ਨਾਲ, ਫੇਰ ਹੀ ਫਾਇਦਾ ਮਾਸੀ ਮੈਚ ਵੇਖਣ ਦਾ।
ਬੈੱਡ ਵਾ ਜਗ੍ਹਾ ਮੇਰੀ ਜਗ੍ਹਾ ਵਾ। ਪ੍ਰੀਤੀ ਕੱਲ ਮੈਨੂੰ ਕਹਿੰਦੀ, ਕੱਲ ਕਹਿੰਦੀ ਕਿ ਸਵੇਰੇ ਤੇ ਇੰਡੀਆ ਪਾਕਿਸਤਾਨ ਦਾ ਮੈਚ ਆ। ਮੈਂ ਕਿਹਾ ਆਹੋ। ਕਹਿੰਦੀ ਇਹਦਾ ਮਤਲਬ, ਮੈਂ ਇਹਦਾ ਮਤਲਬ ਹੈ ਮੈਨੂੰ ਕੱਲ ਨਾ ਹੀ ਕਵਾਇਓ।
ਪੰਜ ਫੁੱਟ
ਕਹਿੰਦੀ
ਮੈਂ ਤੇ ਮੈਂ ਤੇ ਦੂਜੇ ਦੂਜੇ
ਦੀ ਦੂਰੀ ਰੱਖਿਓ,
ਕਹਿੰਦੀ ਕਿੰਨੇ ਫੁੱਟ ਦੀ ਦੂਰੀ ਬਣਾ ਕੇ ਰੱਖੀ ਹੈ?
ਕਮਰੇ 'ਚ ਜਿਹੜਾ ਬੈੱਡ ਲੱਗਾ ਨਾ, ਉੱਥੇ ਜਾ ਕੇ ਪੈ ਜਾ।
ਮੈਂ ਘੱਟ ਤੋਂ ਘੱਟ ਦਸ ਫੁੱਟ ਦੀ।
ਮੈਂ ਕਿਹਾ ਕਿ ਮੈਂ ਇਹਨਾਂ ਨੂੰ ਮ- ਇਹ ਵੀ ਪੁੱਛ ਲਾਂ ਨਾ ਕਿ ਵਿੱਕੀ ਦੁੱਧ ਪੀਣਾ ਕਿ ਜਾਂ ਨਹੀਂ ਪੀਣਾ। ਉਹ ਵੀ ਇਹਨਾਂ ਨੇ ਖਿੱਚ ਕੇ ਮੇਰੇ ਨਾਲ ਬੋਲਣਾ ਕਿ ਹਾਂ ਜਾਂ ਮੈਚ ਵਿੱਚ ਮੈਨੂੰ ਖਵਾ।
ਮੈਂ ਜਾਣ ਕੇ ਨਹੀਂ ਕਰਦਾ, ਉਹ ਮੇਰਾ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ ਮੇਰੇ ਤੇ, ਕੰਟਰੋਲ ਨਹੀਂ
ਪ੍ਰੈਸ਼ਰ ਹੀ ਬੜਾ ਹੁੰਦਾ ਉਦੋਂ
ਪਰ ਇਹਨਾਂ ਨੂੰ ਕਿਹੜਾ ਗਾੜੀ ਵਰਲਡ ਕੱਪ ਦਾ ਉਹ ਮਿਲਣੀ ਆ ਡੁੰਡਲੀ ਜਿਹੜੀ।
ਰਹਿੰਦਾ।
ਯਾਰ। ਇਹਨਾਂ ਨੂੰ ਕੀ ਪਤਾ, ਇਹ ਇਹੋ ਕਹਿੰਦੇ ਆ ਇਹ ਉਹ ਜਿੱਤੇ ਤਾਂ ਵੀ ਪੈਸੇ, ਹਾਰੇ ਤਾਂ ਵੀ ਪੈਸੇ।
ਹਾਂ ਆ
ਯਾਰ ਉਹ ਪੈਸੇ ਵਾਲੇ ਖੇਡਦੇ ਹੋਣਾ, ਅਸੀਂ ਜਿਹੜੇ ਵੇਖਦੇ ਆ ਸਾਡਾ ਇਮੋਸ਼ਨ ਹੋਰ ਵਾ।
ਅਸੀਂ ਸਾਡੇ ਇਮੋਸ਼ਨ ਹੋਰ ਆ, ਸਾਡਾ ਬੜੇ
ਕ੍ਰਿਕਟ ਦਾ
ਇਹਨਾਂ ਦੇ ਮਾਸੀ ਜੀ ਤੁਸੀਂ ਜ਼ੋਰ ਵੇਖਣੀ ਵਾਲੇ ਆ ਕੁਛ। ਤੁਸੀਂ ਵਿੱਕੀ ਦਾ ਸੁਭਾਅ ਵੇਖਿਆ ਨਹੀਂ ਉਦੋਂ।
ਵੇਖਣੀ ਵਾਲੇ ਆ।
ਹਾਏ ਰੱਬਾ,
ਕ੍ਰਿਕਟ ਦੇ ਨਾਲ ਜਿਹੜਾ ਇਮੋਸ਼ਨ ਜੁੜਿਆ ਨਾ ਦੀਦੀ, ਨਾ ਤੁਸੀਂ ਨਹੀਂ ਸਮਝ ਸਕਦੀਆਂ, ਨਹੀਂ ਸਮਝ ਸਕਦੀਆਂ ਇਹ।
ਇਹ ਨਹੀਂ ਸਮਝ ਇਹਦਾ ਹੀ ਆ।
ਇਹ ਕਿਤੇ ਲੜਾਈ ਕਰਦੇ ਆ ਕਿਤੇ।
ਇਹ ਕੋਈ ਕੋਈ ਸਮਝ ਸਕਦਾ ਵਾ ਯਾਰ। ਜਦੋਂ ਅਸੀਂ ਨਾ ਕੱਲ ਧਰਮਸ਼ਾਲਾ ਗਰਾਊਂਡ 'ਚ ਗਏ, ਜਦੋਂ ਅਸੀਂ ਗਏ ਨਾ ਤੇ ਡੈਡੀ ਆਡਾ ਕਰੇ ਲੈ ਕਿੱਥੇ ਆ ਗਏ ਆ, ਕੋਦਿਆ ਪਹਾੜ ਨਿਕਲੀ ਚੂਹੀ।
ਹਾਂ ਹਾਂ
ਤੇ ਮੈਨੂੰ ਐ ਲੱਗੇ ਵੀ ਮੈਨੂੰ ਹੁਣੇ ਪਜਾਮਾ ਟੀ-ਸ਼ਰਟ ਚੇਂਜ ਕਰਾ ਕੇ ਪੈਡ ਪਵਾ ਕੇ ਤੇ ਘੱਲ ਦੇਣ ਗਰਾਊਂਡ 'ਚ।
ਐਨਕ ਗੁੱਚੀ ਕਰਨ ਡਿਆ ਉਧਰ ਮਾਮੇ ਭਣੇਵੀਂ ਦੀ।
ਪਹਿਲਾਂ ਕੈਮਰੇ ਤੇ ਹੱਥ ਰੱਖਿਆ ਉਹਨੇ।
ਆਪੇ ਫੜਾ ਕੇ ਲਾ ਕੇ ਉਹਨੂੰ ਹੁਣ ਪਛਤਾਉਣ ਡਿਆ ਈ।
ਓਏ ਐਨਕ ਤੇ ਮੇਰੀ ਆ, ਲੜਨ ਤੂੰ ਡਿਆ ਵਾ।
ਬਸ ਠੀਕ ਮੈਂ ਜਾਣਾ।
ਚਲੋ ਚਲੋ ਚਲੋ।
ਗੁਰਸਾਹਿਬ ਨੂੰ ਲੈ ਆਵਾਂ ਫਿਰ।
ਐਵੇਂ ਪੁੱਛਣ ਕਿਉਂ ਨਹੀਂ ਡਿਆ?
ਇਹ ਕਹੀ ਜਾਂਦੇ ਗਵਾਚ ਗਿਆ ਵਾ।
ਹਾਂ, ਮੈਂ ਸ਼ਦਾਈਆਂ ਵਾਂਗੂ ਲੱਭਦੀ ਫਿਰਨ ਡਈ ਤੇ ਉਹ ਇੱਥੇ ਕਰਨ ਤੈਨੂੰ ਨਹੀਂ ਸੋਹਣੀਆਂ ਨਹੀਂ ਲੱਗਣ ਡੀਆਂ ਹੈ, ਗੋਰਾ ਜਿਹਾ ਹੀ ਲੱਗੀ ਜਾਂਦਾ, ਬਾਹਰੋਂ ਆਇਆ ਹੁੰਦਾ ਜਿੱਦਾਂ।
ਉਦਾਂ ਵਧੀਆ ਵਾ, ਪਰ ਸਾਈਜ਼ ਵੱਡਾ ਵਾ ਉਹਦੇ ਹਿਸਾਬ ਨਾਲ।
ਆਹੋ।
ਉਦਾਂ ਸੋਹਣੀਆਂ ਲੱਗਣ ਨੇ।
ਆਹੋ, ਖੋਦਾ ਜੇ ਲਾ ਦੇ ਤੂੰ।
ਓਏ ਖੋਦੂ ਰਾਮ।
ਹੋਰ ਗੱਲਾਂ ਦੀ ਗੱਲਾਂ, ਮੇਰਾ ਮੁੰਡਾ ਇਹਨੂੰ ਪੱਗ ਬੰਨਣੀ ਸਿਖਾ ਗਿਆ।
ਨਹੀਂ ਨਹੀਂ, ਬਹੁਤ ਪੱਗ ਸੱਜਦੀ ਬਹੁਤ ਵਾ, ਪਰ ਕਰਨ ਦੇ।
ਉਹਨਾਂ ਨੂੰ ਆਖਿਆ ਜਾ ਜਾ ਕੇ ਦਮਾਲਾ ਬੰਨ ਕੇ ਆ।
ਕੁਲਚਾ ਜਿਹਾ ਲੱਗੀ ਜਾਂਦਾ, ਕੁਲਚਾ ਜਿਹਾ।
ਚਲੋ ਚੱਲ ਕੁਲਚੇ।
ਕੁਲਚੇ, ਚੱਲ ਕੁਲਚੇ।
ਐਨਕ ਨਹੀਂ ਲਾਉਣੀ, ਐਨਕ ਮੈਂ ਲੈ ਕੇ ਜਾਣੀ ਆ।
ਬਹੁਤ ਸੋਹਣਾ ਹੈਗਾ। ਆ ਗਏ, ਆ ਗਏ, ਚੱਲ ਪਾ ਭਰਾਵਾ, ਕਾਹਦੀ ਟੈਨਸ਼ਨ ਪੈ ਗਈ ਆ? ਠੰਡਾ ਪੀਣਾ ਵਾ? ਆਏ ਟਾਟਾ, ਸੀ ਯੂ। ਤੈਨੂੰ ਬਹੁਤ ਕਾਹਲੀ ਰਹਿੰਦੀ। ਜੇ ਮੇਰੇ ਵਿਆਹ ਤੇ ਇਦਾਂ ਕੀਤਾ ਨਾ ਤਾਂ ਵੇਖ ਲਈ, ਹਫਤਾ ਇੱਕ
ਨਾ ਨਾ, ਤੁਹਾਡੇ ਵਿਆਹ ਤੇ ਮੈਂ ਸਾਰਾ ਉਹ ਵੇਖ ਬੂੰਦੀ ਆ ਗਈ ਮੇਰੇ।
ਹਫਤਾ ਇੱਕ ਰੱਖਣਾ ਤੁਹਾਨੂੰ। ਆਹ ਤੇ ਵਿਚਾਰਾ ਸਾਧ ਹੀ ਆ ਤੇ ਇਹਦਾ ਨਹੀਂ ਕੋਈ।
ਉਹ ਮੈਂ ਤੁਹਾਡੇ ਵਿਆਹ 'ਚ ਮਹੀਨਾ ਪਹਿਲਾਂ ਆਣਾ।
ਲੈ ਮਹੀਨਾ ਹੀ ਰਹਿ ਲਈ ਪਹਿਲਾਂ। ਇਹਨਾਂ ਨੂੰ ਜਿੱਥੇ ਮਰਜ਼ੀ ਪਿਆਰ ਜਾਗ ਜਾਂਦਾ ਇਹਨਾਂ ਦਾ। ਨਹੀਂ ਮਹੀਨਾ ਕਿਉਂ, ਭਾਵੇਂ ਡੇਢ ਮਹੀਨਾ ਰਹਿ ਲੈ, ਸਾਡੇ ਵੱਲੋਂ ਹੁਣੇ ਚੱਲ ਪਾ।
ਤੁਸੀਂ ਹਫਤਾ ਗਿਆ ਹੁਣ ਆਪੇ ਫਸ ਗਏ।
ਨਹੀਂ ਨਹੀਂ, ਮੈਂ ਲਿਖ ਕੇ ਦੇ ਦੇਣਾ, ਤੁਸੀਂ ਹਫਤਾ ਵੀ ਨਹੀਂ ਰਹਿਣਾ।
ਨਹੀਂ ਨਹੀਂ, ਤੁਹਾਡੇ ਵਿਆਹ 'ਚ ਤੇ ਮੈਂ ਨਾ ਨਾ, ਸੱਚੀ ਮਜ਼ਾਕ ਵਾਲੀ ਗੱਲ ਨਹੀਂ।
ਵੇਖ ਲੋ, ਆ ਔਨ ਕੈਮਰਾ ਕਹਿਣ ਦੇ ਜੇ।
ਤੁਹਾਡੇ
ਕਵਲ ਭਾਜੀ, ਹਫਤੇ ਦੀ ਡੀਲ ਹੋਈ ਆ, ਇਹਨਾਂ ਨੇ ਹਫਤਾ ਵੀ ਨਹੀਂ ਰਹਿਣਾ, ਮੈਨੂੰ ਪਤਾ ਆਵਾਜ਼।
ਭਰਾਵਾ, ਤੁਹਾਡੇ ਵਿਆਹ ਤੇ ਰਹਿਣਾ ਵਾ, ਰਹਿਣਾ ਵਾ, ਰਹਿਣਾ ਵਾ।
ਮੈਂ ਵਿਆਹ ਕਰਾਉਣਾ ਵਾ, ਕਰਾਉਣਾ ਵਾ, ਕਰਾਉਣਾ ਵਾ, ਫਿਰ ਰਹਿ ਪਿਓ, ਰਹਿ ਪਿਓ, ਰਹਿ ਪਿਓ। ਚੱਲ ਦੀਦੀ, ਚੱਲ ਦੀਦੀ, ਬਾਏ। ਚੱਲ tata, bye bye bye, okay bye, tata.
ਸ਼ਨੀਵਾਰ।
ਮਿਲਦੇ ਆ ਮੈਚ ਚ, ਬਾਏ, ਟਾਟਾ। ਕੀ ਹੋਇਆ? ਸਿੰਬਾ ਰੈਂਗੋ ਆ ਗਿਆ ਈ। ਚੱਲ ਤਾਰਨ ਥੱਲੇ ਆ, ਲੈ ਲੈ।
ਮੇਰੇ ਕੋਲ ਨਹੀਂ ਕੁਛ ਵੀ।
ਉਹ ਉਹਨੂੰ ਹੁਣ ਦੇ।
ਵੇ ਵੇ।
ਰੈਂਗੋ ਕਿੰਨ ਲੱਭਣ ਡਿਆ ਵਾ?
ਓ ਨੈਂਗੋ ਆ ਗਿਆ ਓਏ।
ਡੈਡੀ ਤੇਰੇ ਨੂੰ। ਆਹ ਆਹ।
ਓ ਨੈਂਗੋ, ਓਏ ਕਿੱਥੋਂ ਆਈ ਹੈ ਨੈਂਗੋ? ਤੂੰ ਕਿੱਥੋਂ ਆਇਆ ਨੈਂਗੋ ਓਏ? ਕਿੱਥੋਂ ਆਇਆ?
ਹਾਂ, ਕਿੱਥੋਂ ਆਇਆ, ਕਿੱਥੋਂ ਆਇਆ ਤੂੰ ਫੁੱਲ ਪਾ ਕੇ?
ਆਹੋ ਆਹੋ, ਸੁਣਨ ਦੀ ਲੋੜ।
ਹਾਂ, ਹਾਏ ਹਾਏ, ਇੱਕ ਮੈਨੂੰ ਮਿਲ ਕੇ ਤੇ ਤਬ ਤੁਹਾਨੂੰ ਲੱਭਣ ਭੱਜ ਉੱਠਾ।
ਹਾਂ ਹਾਂ।
ਆਓ ਅੰਦਰ, ਆਓ ਅੰਦਰ।
ਰੈਂਗੋ ਘਰ ਨੂੰ ਆ ਗਿਆ ਵਾ?
ਹਾਏ ਹਾਏ, ਕਿੱਥੇ ਗਿਆ ਸੀ ਨੈਂਗੋ ਸਾਡਾ? ਸਾਡਾ ਨੈਂਗੋ ਕਿੱਥੇ ਗਿਆ ਸੀ? ਹਾਂ, ਮੰਨਦੇ ਚਲ ਗਿਆ ਸੀ। ਸਾਰੇ ਜਣੇ ਤੇ ਘੁੰਮੀ ਕਰਨ ਚਲ ਗਏ ਤੇ ਨੈਂਗੋ ਕਿੱਥੇ ਰਹੀ? ਸਾਡਾ ਕਾਕਾ ਜਿਹਾ, ਸਾਡਾ ਕਾਕਾ ਹੀ।
ਦੇਖ ਲਾ ਵੀ ਪੂਰਾ ਪਤਾ ਹੀ ਇਹਨੂੰ।
ਓਏ।
ਨੈਂਗੋ ਕਿੱਥੋਂ ਆਇਆ ਵਾ? ਕਿੱਥੋਂ ਆਇਆ ਵਾ? ਉਹ ਤੂੰ ਮੋੜ।
ਲੈ।